ਸਤਿ ਸ਼੍ਰੀ ਅਕਾਲ। The Classy Collection Lehragaga ਵੱਲੋਂ ਮੈਂ ਅੰਮ੍ਰਿਤਪਾਲ ਕੌਰ ਸਵਾਗਤ ਕਰਦੀ ਹਾਂ ਤੁਹਾਡਾ ਸਾਰਿਆਂ ਦਾ ਆਪਣੇ YouTube channel the Classy Collection ਤੇ ਜੀ, ਔਰ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਫਿਰ ਆਪਾਂ ਤੁਹਾਡੇ ਰੂਬਰੂ ਹੋਏ ਹਾਂ ਲੈ ਕੇ ਸੂਟਾਂ ਦੀ ਬਹੁਤ ਹੀ ਵਧੀਆ ਜੀ ਕਲੈਕਸ਼ਨ। ਅੱਜ ਵਾਲੀ ਕਲੈਕਸ਼ਨ ਬਿਲਕੁਲ ਹਟ ਕੇ ਰਹੂਗੀ ਜੀ, ਬਿਲਕੁਲ ਟ੍ਰੈਂਡਿੰਗ, ਬਹੁਤ ਸੋਹਣੇ, ਬਹੁਤ ਹੀ ਜ਼ਿਆਦਾ ਵਧੀਆ ਸੂਟ ਰਹਿਣਗੇ ਪ੍ਰਿੰਟ ਦੇ ਵਿੱਚ। ਤੇ ਫੈਬਰਿਕ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸਦੇ ਹਾਂ ਇਹਨਾਂ ਦਾ ਫੈਬਰਿਕ ਕੀ ਹੋਊਗਾ। ਪੇਪਰ ਕਾਟਨ, ਬਿਲਕੁਲ ਨਵਾਂ ਫੈਬਰਿਕ ਹੋਊਗਾ, ਨਵੇਂ ਡਿਜ਼ਾਈਨ ਹੋਣਗੇ ਤੇ ਪ੍ਰਾਈਸ ਵੀ ਬਹੁਤ ਹੀ ਜੈਨੂਅਨ ਹੋਊਗਾ, ਕਿਉਂਕਿ ਪੇਪਰ ਕਾਟਨ ਦੇ ਪੀਸ ਜੋ ਹੈਗੇ ਆ ਤੁਸੀਂ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਪਤਾ ਕਰ ਸਕਦੇ ਹੋ, ਤਿੰਨ ਹਜ਼ਾਰ ਬੱਤੀ ਸੌ ਤੱਕ ਸੇਲ ਹੁੰਦੇ ਆ ਵਿਦ ਦੁਪੱਟਾ, ਬਟ ਆਪਣੇ ਜਿਹੜੇ ਪ੍ਰਾਈਸ ਨੇ ਬਹੁਤ ਘੱਟ ਰਹਿਣਗੇ। ਐਂਡ ਤੱਕ ਵੀਡੀਓ ਨੂੰ ਦੇਖਿਓ, ਸਾਰੇ ਡਿਜ਼ਾਈਨ ਦੇਖਿਓ, ਇੱਕ ਤੋਂ ਇੱਕ ਡਿਜ਼ਾਈਨ ਬਹੁਤ ਹੀ ਜ਼ਿਆਦਾ ਵਧੀਆ ਹੋਣਗੇ ਜੀ। ਸ਼ੁਰੂ ਕਰਦੇ ਹਾਂ ਵੀਡੀਓ, ਦਿਖਾਉਂਦੇ ਹਾਂ ਤੁਹਾਨੂੰ ਸਾਰੇ ਸੂਟ। ਸਭ ਤੋਂ ਫਸਟ ਇਹ ਤੁਸੀਂ ਡਿਜ਼ਾਈਨ ਦੇਖ ਰਹੇ ਹੋ ਫਿਰੋਜ਼ੀ ਕਲਰ ਦੇ ਵਿੱਚ, ਬਹੁਤ ਹੀ ਸੋਹਣਾ ਸੂਟ ਆ। ਸਭ ਤੋਂ ਪਹਿਲਾਂ ਆਪਾਂ ਪੇਪਰ ਕਾਟਨ ਤੁਹਾਨੂੰ ਫੈਬਰਿਕ ਦਿਖਾਉਂਦੇ ਹਾਂ ਵੀ ਕਿੱਦਾਂ ਦਾ ਹੁੰਦਾ। ਦੇਖੋ ਜੀ, ਬੈਕ ਸਾਈਡ ਦੇਖ ਸਕਦੇ ਹੋ, ਬਹੁਤ ਹੀ ਵਧੀਆ ਫੈਬਰਿਕ ਆ। ਇਹ ਵਾਲੀ ਇਸ ਦੀ ਸ਼ਰਟ ਰਹੂਗੀ, ਇਹ ਵਾਲੀ ਰਹੂਗੀ ਜੀ ਇਸ ਦੀ ਬਾਟਮ ਪਲੇਨ। ਦੁਪੱਟਾ ਇਸ ਦਾ ਬਹੁਤ ਹੀ ਜ਼ਿਆਦਾ ਵਧੀਆ, ਸੇਮ ਪੇਪਰ ਕਾਟਨ ਦਾ ਹੀ ਦੁਪੱਟਾ ਹੋਊਗਾ। ਦੁਪੱਟੇ ਦਾ ਡਿਜ਼ਾਈਨ ਦੇਖੋ, ਪੂਰਾ ਢਾਈ ਮੀਟਰ ਕੱਟ ਦੁਪੱਟਾ ਹੋਊਗਾ ਜੀ, ਖੁੱਲਾ ਡੁੱਲਾ ਦੁਪੱਟਾ ਦੇਖ ਰਹੇ ਹੋ। ਕਲਰ ਵੀ ਬਹੁਤ ਪਿਆਰੇ ਰਹਿਣਗੇ ਇਸ ਦੇ ਵਿੱਚ, ਡਾਰਕ ਤੇ ਲਾਈਟ ਸਾਰੇ ਤਰ੍ਹਾਂ ਦੇ ਕਲਰ ਆਉਣਗੇ, ਇਸ ਲਈ ਤੁਹਾਨੂੰ ਕਹਿੰਦੇ ਆ ਕਿ ਐਂਡ ਤੱਕ ਵੀਡੀਓ ਦੇਖਿਓ। ਤੇ ਇਹ ਵਾਲਾ ਜਿਹੜਾ ਸੂਟ ਹੈ, ਪ੍ਰਾਈਸ ਆਪਾਂ ਮਾਰਕੀਟ ਪ੍ਰਾਈਸ ਤੁਹਾਨੂੰ ਦੱਸ ਚੁੱਕੇ ਆ, ਬਟ ਆਪਣੇ ਕੋਲੋਂ ਤੁਸੀਂ ਇਹ ਵਾਲਾ ਸੂਟ ਪ੍ਰਾਈਸ ਸੂਟ ਤੁਸੀਂ ਬਾਏ ਕਰਦੇ ਹੋ ਤਾਂ ਤੁਹਾਨੂੰ ਪਊਗਾ ਉੱਨੀ ਸੌ ਪਚਾਨਵੇਂ ਰੁਪਏ। ਠੀਕ ਹੈ ਜੀ। ਇਹਦੇ ਵਿੱਚ ਡਿਜ਼ਾਈਨ ਦਿਖਾਉਂਦੇ ਆ ਤੁਹਾਨੂੰ ਕਿੰਨੇ ਡਿਜ਼ਾਈਨ ਨੇ। ਆਪਾਂ ਪੂਰੀ ਗਰੰਟੀ ਨਾਲ ਕਹਿੰਦੇ ਹਾਂ ਤੁਹਾਨੂੰ ਇਸ ਪ੍ਰਾਈਸ ਦੇ ਵਿੱਚ ਪੇਪਰ ਕਾਟਨ ਦਾ ਐਵੇਂ ਦਾ ਸੂਟ ਕਿਤੇ ਵੀ ਨਹੀਂ ਮਿਲੂਗਾ, ਕਿਤੇ ਵੀ। ਦੇਖੋ ਜੀ ਡਿਜ਼ਾਈਨ, ਬਿਲਕੁਲ ਸੋਬਰ ਲੁੱਕ ਦੇ ਸੂਟ ਨੇ ਜੀ, ਸਰਦਾਰੀ ਸੂਟ ਨੇ ਸਾਰੇ। ਬਾਟਮ ਆਊਗੀ, ਇਹ ਵਾਲਾ ਆਊਗਾ ਇਸ ਦਾ ਦੁਪੱਟਾ। ਦੇਖੋ ਜੀ, ਉੱਨੀ ਸੌ ਪਚਾਨਵੇਂ ਰੁਪਏ। ਸਾਰੇ ਇਸੇ ਪ੍ਰਾਈਸ ਦੇ ਸੂਟ ਰਹਿਣਗੇ ਅੱਜ ਵਾਲੀ ਵੀਡੀਓ ਦੇ ਵਿੱਚ, ਬਹੁਤ ਹੀ ਜ਼ਿਆਦਾ ਸੋਹਣੇ ਸੂਟ ਰਹਿਣਗੇ।
ਅੱਗੇ ਦੇਖੋ ਜੀ, ਮਾਊਸ ਕਲਰ ਦੇ ਵਿੱਚ ਡਿਜ਼ਾਈਨਿੰਗ ਸੇਮ ਹੈ ਜੀ, ਤਿੰਨ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਅੱਗੇ ਅਲੱਗ ਡਿਜ਼ਾਈਨਿੰਗ ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਇਹ ਵਾਲਾ ਕਲਰ ਵੀ ਬਹੁਤ ਸੋਹਣਾ ਹੈ। ਬਾਟਮ ਆ ਗਈ ਜੀ, ਦੁਪੱਟਾ ਦੇਖੋ ਜੀ, ਫੈਬਰਿਕ ਪੇਪਰ ਕਾਟਨ। ਇਹ ਡਿਜ਼ਾਈਨ ਦੇ ਵਿੱਚ ਤਿੰਨ ਕਲਰ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ ਤੇ ਹੁਣ ਆਪਾਂ ਦਿਖਾਉਣੇ ਤੁਹਾਨੂੰ ਸੈਕਿੰਡ ਡਿਜ਼ਾਈਨਿੰਗ। ਡਿਜ਼ਾਈਨ ਦੇਖੋ ਜੀ, ਰੰਗ ਦੇਖੋ, ਰੂਹ ਖੁਸ਼ ਹੋ ਜਾਣੀ ਹੈ ਦੇਖ ਕੇ, ਇੰਨੇ ਸੋਹਣੇ ਰੰਗ ਨੇ ਇਸ ਦੇ ਵਿੱਚ। ਦੇਖੋ ਜੀ, ਫੈਬਰਿਕ ਸੇਮ ਰਹੂਗੀ, ਪੇਪਰ ਕਾਟਨ। ਸ਼ਰਟ ਦਾ ਡਿਜ਼ਾਈਨ ਦੇਖੋ। ਦੇਖੋ ਜੀ, ਇਹ ਵਾਲਾ ਪ੍ਰਿੰਟ ਜਿਹੜਾ ਹੈਗਾ ਬਾਂਹ ਦੇ ਉੱਪਰ ਆਉਣਾ ਜੀ, ਇਹ ਬਾਹਾਂ ਦਾ ਆ ਗਿਆ। ਫਰੰਟ ਦਾ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਬਾਟਮ ਇਸ ਦੀ ਹੈਗਾ ਆਲ ਓਵਰ ਹੈ ਜੀ, ਜਿਹੜੀ ਬਾਟਮ ਹੈ ਬਾਟਮ ਵੀ ਪੇਪਰ ਕਾਟਨ ਦੇ ਵਿੱਚ ਹੀ ਆਊਗੀ ਜੀ। ਦੇਖੋ, ਇਸ ਤਰ੍ਹਾਂ ਹੋਊਗਾ ਇਹ ਵਾਲਾ ਸੂਟ। ਫੈਬਰਿਕ ਦੇਖੋ, ਬਹੁਤ ਹੀ ਸੋਹਣਾ ਫੈਬਰਿਕ ਹੈ, ਬਹੁਤ ਜ਼ਿਆਦਾ ਵਧੀਆ। ਦੁਪੱਟੇ ਦੇਖੋ ਇਸ ਦੇ, ਦੁਪੱਟਾ ਬਹੁਤ ਸ਼ਾਨਦਾਰ ਹੈ। ਦੁਪੱਟਾ ਦੇਖੋ ਜੀ, ਪੇਪਰ ਕਾਟਨ ਦਾ ਹੀ ਦੁਪੱਟਾ ਰਹੂਗਾ ਨਾਲ। ਪੇਪਰ ਕਾਟਨ ਆਪਾਂ ਤੁਹਾਨੂੰ ਫੈਬਰਿਕ ਦੱਸ ਦਈਏ ਕਿ ਇਹ ਜਿੱਦਾਂ ਆਪਣੀ ਮਲਮਲ ਕਾਟਨ ਹੁੰਦੀ ਉਦਾਂ ਦਾ ਫੈਬਰਿਕ ਨਹੀਂ ਹੁੰਦਾ, ਟੈਬੀ, ਪਿਓਰ ਟੈਬੀ ਦੇ ਫੈਬਰਿਕ ਵਰਗਾ ਫੈਬਰਿਕ ਹੁੰਦਾ। ਤੁਸੀਂ ਦੇਖ ਰਹੇ ਹੋ ਵੀਡੀਓ ਦੇ ਵਿੱਚ, ਸ਼ਾਇਦ ਤੁਹਾਨੂੰ ਵਿਜ਼ੀਬਲ ਹੋਵੇ, ਪਤਾ ਚੱਲ ਹੀ ਜਾਂਦਾ ਜੀ। ਇਸ ਤਰ੍ਹਾਂ ਦਾ ਫੈਬਰਿਕ ਹੁੰਦਾ ਇਹ, ਬਹੁਤ ਜ਼ਿਆਦਾ ਵਧੀਆ ਫੈਬਰਿਕ ਆ, ਬਿਲਕੁਲ ਗ੍ਰੇਸਫੁਲ ਸਰਦਾਰੀ ਸੂਟ ਨੇ। ਦੇਖੋ ਦੁਪੱਟਾ ਦੇਖੋ, ਦੇਖੋ ਜੀ ਦੁਪੱਟਾ ਬੜਾ ਸੋਹਣਾ ਇਸ ਦਾ। ਪ੍ਰਾਈਸ ਇਸ ਡਿਜ਼ਾਈਨ ਦਾ ਵੀ ਸੇਮ ਰਹੂਗਾ ਜੀ।
ਇਸ ਡਿਜ਼ਾਈਨ ਦੇ ਵਿੱਚ ਆਪਾਂ ਤੁਹਾਨੂੰ ਕਲਰ ਦਿਖਾਉਨੇ ਆ, ਚਾਰ ਕਲਰ ਨੇ। ਪਹਿਲਾਂ ਤੁਹਾਨੂੰ ਆਪਾਂ ਦਿਖਾ ਚੁੱਕੇ ਹਾਂ ਬਿਲਕੁਲ ਲਾਈਟ ਫਿਰੋਜ਼ੀ, ਬਿਲਕੁਲ ਲਾਈਟ ਫਿਰੋਜ਼ੀ ਸੀ, ਲਾਈਟ ਸ਼ੇਡ ਦੇ ਵਿੱਚ ਨੇ, ਬਿਲਕੁਲ ਸਰਦਾਰੀ ਰੰਗਾਂ ਦੇ ਵਿੱਚ ਇਹ ਵਾਲੇ ਸੂਟ। ਦੇਖੋ ਜੀ ਅਗਲਾ ਡਿਜ਼ਾਈਨ, ਕਿੰਨਾ ਪਿਆਰਾ ਕਲਰ ਹੈ, ਦੇਖੋ ਜੀ। ਠੀਕ
ਹਾਂਜੀ।
ਹਾਂਜੀ, ਇਹ ਵਾਲਾ ਜਿਹੜਾ ਆ ਗਿਆ ਇਹ ਬਾਹਾਂ ਦਾ ਆਊਗਾ, ਇਹ ਬਾਹਾਂ ਆ ਗਈਆਂ। ਦੁਪੱਟਾ ਦੇਖੋ ਜੀ ਇਸਦਾ, ਬਹੁਤ ਹੀ ਸੋਹਣਾ ਦੁਪੱਟਾ ਹੈ।
ਆਪਣੇ ਵਾਸਤੇ ਲੈਣਾ, ਕੁੜੀਆਂ ਵਾਸਤੇ ਲੈਣਾ?
ਦੇਖੋ ਜੀ, ਆਪਾਂ ਤੁਹਾਨੂੰ ਐਕਸਪਲੇਨ ਨਹੀਂ ਕਰ ਸਕਦੇ ਕਿ ਕਿੰਨੇ ਫਾਈਨ ਸੂਟ ਨੇ ਇਹ, ਬਹੁਤ ਹੀ ਜ਼ਿਆਦਾ ਵਧੀਆ। ਦੋ ਡਿਜ਼ਾਈਨ, ਦੋ ਕਲਰ ਆਪਾਂ ਤੁਹਾਨੂੰ ਦਿਖਾ ਚੁੱਕੇ ਹਾਂ। ਹਾਂਜੀ, ਤੀਸਰਾ ਕਲਰ ਲਾਈਟ ਪੀਚ, ਬਾਵਾ ਸ਼ੇਡ ਆਪਾਂ ਕਹਿ ਦਿੰਦੇ ਹਾਂ। ਦੇਖੋ ਜੀ, ਹਾਂਜੀ ਦੇਖੋ ਲਾਈਟ ਪੀਚ ਦੇ ਵਿੱਚ ਹੈ ਜੀ। ਤਿੰਨ ਕਲਰ ਆਪਾਂ ਇਹਦੇ ਵਿੱਚ ਤੁਹਾਨੂੰ ਦਿਖਾ ਚੁੱਕੇ ਹਾਂ। ਚੌਥਾ ਕਲਰ ਇਸ ਦਾ ਆਊਗਾ ਇਹ ਵਾਲਾ, ਬਿਲਕੁਲ ਲਾਈਟ ਗ੍ਰੀਨ, ਸਾਰੇ ਆਈਸ ਕਰੀਮ ਚਾਰਟ ਦੇ ਵਿੱਚ ਨੇ ਜੀ। ਕਲਰ ਬੜੇ ਪਿਆਰੇ ਨੇ ਇਸਦੇ।
ਕੱਚੀ ਘਾਣੀ ਨਾਲ ਸ਼ੁੱਧ ਤਿਆਰ ਕੀਤੇ ਜਾਂਦੇ ਨੇ। ਆਓ ਜੀ, ਲੱਕੜੀ ਦੀ ਕੱਚੀ ਘਾਣੀ ਨਾਲ ਤਿਆਰ ਕੀਤਾ ਗਿਆ ਤੇਲ ਖਰੀਦਣ ਵਾਸਤੇ ਆਓ ਜੀ।
ਦੇਖੋ ਜੀ
ਇਸ ਤੋਂ ਇਲਾਵਾ ਇੱਥੇ ਆਪ ਜੀ ਨੂੰ ਮਿਲਦਾ ਹੈ ਸ਼ੂਗਰ ਫਰੀ ਆਟਾ, ਐਨਰਜੀ ਵਾਲਾ ਆਟਾ, ਰਾਗੀ ਦਾ ਆਟਾ, ਜੌਂ ਦਾ ਆਟਾ, ਜਵਾਰ ਦਾ ਆਟਾ, ਛੋਲਿਆਂ ਦਾ ਆਟਾ, ਵੇਸਣ, ਪੰਛੀ ਗੋਲਡ ਆਰਗੈਨਿਕ ਕਣਕ, ਐਮਪੀ ਦੀ ਕਣਕ ਦਾ ਆਟਾ, ਆਰਗੈਨਿਕ ਮੱਕੀ ਦਾ ਆਟਾ, ਬਾਜਰੇ ਦਾ ਆਟਾ, ਕੰਗਣੀ ਕੁਟਕੀ, ਕੋਦਰਾ, ਜਵਾਰ ਦਾ ਆਟਾ।
ਇਹ ਵਾਲਾ ਕਲਰ, ਦੁਪੱਟਾ ਵੀ ਜਿੱਦਾਂ ਆਪਾਂ ਤੁਹਾਨੂੰ ਪਹਿਲਾਂ ਦੱਸ ਚੁੱਕੇ, ਦਿਖਾ ਚੁੱਕੇ ਹਾਂ, ਸੇਮ ਦੁਪੱਟਾ ਆਊਗਾ। ਇਹ ਵਾਲੇ ਡਿਜ਼ਾਈਨ ਦੇ ਵਿੱਚ ਵੀ ਚਾਰ ਸੂਟ ਹੋ ਚੁੱਕੇ ਨੇ। ਤੇ ਹੁਣ ਅਗਲਾ ਡਿਜ਼ਾਈਨ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜੀ।
ਇਹ ਸਾਰੇ ਆਟੇ ਘਰਾਟ ਵਾਲੀ ਘੱਟ ਆਰਪੀਐਮ ਵਾਲੀ ਚੱਕੀ ਦੁਆਰਾ ਤਿਆਰ ਕੀਤੇ ਜਾਂਦੇ ਨੇ। ਲੱਕੜੀ ਦੀ ਕੱਚੀ ਘਾਣੀ ਤੇ ਠੰਡੇ ਆਟੇ ਵਾਲੀ ਚੱਕੀ ਹੈ ਮਾਨ ਐਗਰੋ ਐਂਡ ਆਰਗੈਨਿਕ, ਕਚਹਿਰੀਆਂ ਰੋਡ ਤੇ ਸਰਕਾਰੀ ਹਸਪਤਾਲ ਦੇ ਸਾਹਮਣੇ, ਲਹਿਰਾ ਗਾਗਾ ਕੱਚੀ ਘਾਣੀ ਦਾ ਤੇਲ ਲੈਣ ਵਾਸਤੇ,
ਅਗਲਾ ਡਿਜ਼ਾਈਨ ਦੇਖੋ, ਫੈਬਰਿਕ ਸੇਮ ਰਹੂਗਾ, ਪੇਪਰ ਕਾਟਨ, ਬਟ ਪ੍ਰਿੰਟ ਦਾ ਫਰਕ ਹੋਊਗਾ। ਦੇਖੋ ਜੀ,
ਮਸ਼ੀਨ
ਇਹ ਵੀ ਆਈਸ ਕਰੀਮ ਚਾਰਟ ਦੇ ਵਿੱਚ ਹੋਣਗੇ।
ਠੰਡੇ ਆਟੇ ਵਾਲੀ ਚੱਕੀ ਤੋਂ ਚੱਕੀ ਦਾ ਆਟਾ ਲੈਣ ਵਾਸਤੇ ਸੇਵਾ ਦਾ ਮੌਕਾ
ਦੇਖੋ ਜੀ,
ਕੋਟਨ ਮਸ਼ੀਨ
ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ, ਬਿਲਕੁਲ ਪੇਂਟ ਦੀ ਲੁੱਕ ਵੀ ਦਊਗਾ, ਵਰਕ ਦੀ ਲੁੱਕ ਵੀ ਦਊਗਾ, ਪ੍ਰਿੰਟ ਦੀ ਲੁੱਕ ਵੀ ਦਊਗਾ।
ਜ਼ਰੂਰ ਦਿਓ। ਕਿਸਾਨ ਐਗਰੋ ਐਂਡ ਆਰਗੈਨਿਕ, ਪੰਜੈਰੀਆਂ ਰੋਡ ਤੇ
ਇੰਨਾ ਸੋਹਣਾ ਸੂਟ ਹੈ ਇਹ।
ਲਹਿਰਾ ਗਾਗਾ। ਵਧੇਰੀ ਜਾਣਕਾਰੀ ਲਈ
ਦੇਖੋ, ਇਹ ਵਾਲੀਆਂ ਇਸ ਦੀਆਂ ਬਾਹਾਂ ਆਉਣਗੀਆਂ ਜੀ, ਦੋ ਫਲਾਰ ਬਾਹਾਂ ਤੇ ਨੇ।
ਤੇ ਕਾਲ ਕਰੋ ਜਾਂ ਫਿਰ ਜਤਿੰਦਰ ਸ਼ਰਮਾ ਅਠੱਤਰ ਜ਼ੀਰੋ ਅਠਾਨਵੇਂ।
ਦੁਪੱਟਾ ਦਿਖਾਉਂਦੇ ਹਾਂ ਤੁਹਾਨੂੰ ਇਸ ਦਾ।
ਕਾਲ ਕਰੋ ਜੀ।
ਦੇਖੋ ਜੀ, ਇਹ ਵਾਲਾ ਦੁਪੱਟਾ ਆਊਗਾ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਦੇਖ ਸਕਦੇ ਹੋ। ਢਾਈ ਮੀਟਰ ਦੀ ਕੱਟ ਦੁਪੱਟਾ ਆਊਗਾ ਜੀ। ਦੋ ਕਲਰ ਹੋਰ ਹੈ ਇਸ ਦੇ ਵਿੱਚ। ਅਗਲਾ ਡਿਜ਼ਾਈਨ ਦੇਖੋ। ਹਾਂਜੀ, ਦੇਖ ਸਕਦੇ ਹੋ, ਇਹ ਵਾਲਾ ਕਲਰ ਵੀ ਬਹੁਤ ਸੋਹਣਾ, ਬਦਾਮੀ ਕਲਰ ਆ ਗਿਆ ਜੀ। ਇਹ ਵਾਲਾ ਇਸ ਦੇ ਨਾਲ ਆਊਗਾ ਦੁਪੱਟਾ।
ਲਾਏ ਅੱਜ।
ਅਗਲਾ ਆਊਗਾ ਬਿਲਕੁਲ ਲਾਈਟ ਪਿੰਕ ਦੇ ਵਿੱਚ। ਦੇਖੋ ਜੀ, ਬਹੁਤ ਹੀ ਸੋਹਣੀ ਡਿਜ਼ਾਈਨਿੰਗ, ਬਹੁਤ ਹੀ ਪਿਆਰਾ ਪੀਸ ਹੈ ਤੇ ਇਹ ਵਾਲਾ ਇਸ ਦਾ ਦੁਪੱਟਾ ਆਊਗਾ ਜੀ। ਹਾਂਜੀ, ਇਹ ਸੀ ਸੂਟ ਅੱਜ ਵਾਲੇ, ਜੋ ਕਿ ਪੇਪਰ ਕਾਟਨ ਫੈਬਰਿਕ ਦੇ ਉੱਪਰ ਬਹੁਤ ਹੀ ਸੋਹਣੇ ਪ੍ਰਿੰਟ, ਜੋ ਕਿ ਪ੍ਰਿੰਟ ਦੀ ਲੁੱਕ ਵੀ ਦਿੰਦੇ ਆ, ਪੇਂਟ ਦੀ ਲੁੱਕ ਵੀ ਦਿੰਦੇ ਆ ਤੇ ਵਰਕ ਦੀ ਲੁੱਕ ਵੀ ਦਿੰਦੇ ਆ। ਬਹੁਤ ਜ਼ਿਆਦਾ ਸੋਹਣੇ ਸੂਟ ਨੇ, ਤਾਂ ਤੁਸੀਂ ਬਾਏ ਕਰ ਸਕਦੇ ਹੋ। ਪ੍ਰਾਈਸ ਆਪਾਂ ਤੁਹਾਨੂੰ ਦੱਸ ਚੁੱਕੇ ਹਾਂ ਜੀ, ਉੱਨੀ ਸੌ ਪਚਾਨਵੇਂ ਰੁਪਏ। ਮਾਰਕੀਟ ਦੇ ਵਿੱਚ ਵੀ ਪ੍ਰਾਈਸ ਪਤਾ ਕਰ ਸਕਦੇ ਹੋ, ਇਸ ਤੋਂ ਡਬਲ ਰੇਟ ਮਿਲਣਗੇ ਤੁਹਾਨੂੰ। ਤੇ ਜਿਹੜਾ ਵੀ ਪਸੰਦ ਆਉਂਦਾ, ਜਲਦੀ ਤੋਂ ਜਲਦੀ ਸਕਰੀਨਸ਼ਾਟ ਲਓ ਤੇ ਸਾਡੇ WhatsApp number seven nine seven three nine eight four nine seven four, ਇਹਨਾਂ ਨੰਬਰਾਂ ਦੇ ਉੱਪਰ ਸੈਂਡ ਕਰਕੇ ਕਿਤੇ ਵੀ ਬੈਠੇ ਤੁਸੀਂ ਇਹ ਵਾਲੇ ਸੂਟ ਬਾਏ ਕਰ ਸਕਦੇ ਹੋ ਜੀ। ਬਹੁਤ ਸੋਹਣਾ ਫੈਬਰਿਕ ਆ। ਓਕੇ ਜੀ, ਕੱਲ ਫਿਰ ਮਿਲਦੇ ਆ ਸ਼ਾਮ ਅੱਠ ਤੀਹ ਪੀ ਐਮ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਜਦ ਤੱਕ ਬਣੇ ਰਹੋ ਚੈਨਲ ਦਾ ਕਲਾਸੀ ਕਲੈਕਸ਼ਨ ਦੇ ਨਾਲ ਤੇ ਸਾਡੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਲਾਈਕ ਐਂਡ ਸ਼ੇਅਰ ਕਰੋ ਜੀ। ਧੰਨਵਾਦ।